ਇੱਧਰ ਨੂੰ, ਇੱਧਰ ਨੂੰ ਕਰ। ਪਾਓ ਜੀ, ਪਾਓ, ਪਾਓ, ਪਾਓ। ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਸੰਗਰੂਰ ਵਿਖੇ ਨੈਸ਼ਨਲ ਪੱਧਰ ਤੇ ਗੱਤਕਾ ਮੁਕਾਬਲੇ ਕਰਵਾਏ ਗਏ ਸਨ, ਜਿਸ ਵਿੱਚ ਇਤਿਹਾਸਕ ਨਗਰ ਪਿੰਡ ਹੇਰਾਂ ਦੇ ਮਹੰਤ ਕਿਰਪਾਲ ਦਾਸ ਗੱਤਕਾ ਅਖਾੜਾ ਦੀ ਟੀਮ ਦੇ ਚਾਰ ਬੱਚੇ, ਜਿਨ੍ਹਾਂ ਵਿੱਚ ਭਵਨਪ੍ਰੀਤ ਸਿੰਘ, ਗੁਰਜਿੰਦਰ ਸਿੰਘ, ਹਰਜਿੰਦਰ ਸਿੰਘ ਅਤੇ ਗੁਰਸੇਵਕ ਸਿੰਘ ਨੇ ਗੋਲਡ ਮੈਡਲ ਜਿੱਤ ਕੇ ਪਿੰਡ ਹੇਰਾਂ ਦਾ ਨਾਮ ਮੁੜ ਉੱਚਾ ਕੀਤਾ ਹੈ। ਉੱਥੇ ਹੀ ਅੱਜ ਉਹਨਾਂ ਦਾ ਪਿੰਡ ਹੇਰਾਂ ਵਿਖੇ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ ਗਿਆ। ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਦੇ ਮੈਨੇਜਰ ਨਿਰਭੈ ਸਿੰਘ ਚੀਮਨਾ ਅਤੇ ਸਮੁੱਚਾ ਸਟਾਫ, ਸਰਪੰਚ ਕੁਲਵੀਰ ਸਿੰਘ, ਪ੍ਰਧਾਨ ਦਰਸ਼ਨ ਸਿੰਘ, ਸੁਰਜੀਤ ਸਿੰਘ ਪੰਚ ਵੱਲੋਂ ਬੱਚਿਆਂ ਤੇ ਕੋਚ ਹਰਪ੍ਰੀਤ ਸਿੰਘ ਹਠੂਰ ਨੂੰ ਸਰੋਪੋ ਨਾਲ ਸਨਮਾਨਿਤ ਕੀਤਾ। ਇਸ ਤੋਂ ਇਲਾਵਾ ਉਹਨਾਂ ਦਾ ਮੂੰਹ ਮਿੱਠਾ ਕਰਵਾ ਕੇ ਸੰਗਤਾਂ ਨੂੰ ਲੱਡੂ ਵੀ ਵੰਡੇ ਗਏ ਨੇ ਅਤੇ ਢੋਲ ਢਮੱਕੇ ਨਾਲ ਪੂਰੇ ਪਿੰਡ ਤੋਂ ਗੇੜਾ ਵੀ ਦਿੱਤਾ ਹੈ। ਆਓ ਦੇਖਦੇ ਹਾਂ ਜਸਵੀਰ ਸਿੰਘ ਹੇਰਾਂ ਦੀ ਇਹ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇਰਾਂ ਨਗਰ ਦੇ ਵਿੱਚ ਬਹੁਤ ਹੀ ਮਾਣ ਵਾਲੀ ਗੱਲ ਹੈ, ਜੋ ਬੱਚੇ ਗੋਲਡ ਮੈਡਲ ਲੈ ਕੇ ਆਏ ਨੇ, ਜੋ ਮਸਤੂਆਣਾ ਸਾਹਿਬ ਵਿਖੇ ਚੈਂਪੀਅਨਸ਼ਿਪ ਹੋਈ, ਗੁਰਸੇਵਕ ਸਿੰਘ, ਗੁਰਜਿੰਦਰ ਸਿੰਘ ਤੇ ਹੋਰ ਵੀ ਨਾਲ ਜਿੰਨੇ ਬੱਚੇ ਸਨ, ਬਹੁਤ ਹੀ ਖੁਸ਼ੀ ਵਾਲੀ ਗੱਲ ਹੈ। ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਪਿੰਡ ਵੱਲੋਂ ਸਨਮਾਨਿਤ ਕੀਤਾ ਗਿਆ, ਉਹਨਾਂ ਨੂੰ ਪਿੰਡ ਦੇ ਵਿੱਚ ਜੀਓ ਆਇਆਂ ਆਖਿਆ ਗਿਆ। ਇਹ ਬੱਚਿਆਂ ਦੇ ਲਈ ਬਹੁਤ ਮਾਣ ਵਾਲੀ ਗੱਲ ਹੈ। ਜਦੋਂ ਬੱਚੇ ਇਦਾਂ ਦਾ ਕੋਈ ਵੱਡਾ ਇਨਾਮ ਹਾਸਲ ਕਰਦੇ ਨੇ, ਮੁਕਾਮ ਹਾਸਲ ਕਰਦੇ ਨੇ, ਤੇ ਬੱਚਿਆਂ ਨੂੰ ਉਤਸ਼ਾਹਿਤ ਕਰਨ ਦੀ ਬਹੁਤ ਹੀ ਲੋੜ ਹੈ। ਸੋ ਇਹ ਲੋੜ ਦੇਖਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੈਨੇਜਰ ਨਿਰਭੈ ਸਿੰਘ ਚੀਮਨਾ, ਜਥੇਦਾਰ ਜਗਜੀਤ ਸਿੰਘ ਜੀ ਤਲਵੰਡੀ, ਸਾਰਿਆਂ ਵੱਲੋਂ ਸੁਨੇਹਾ ਵੀ ਆਇਆ ਹੈ ਕਿ ਬੱਚਿਆਂ ਨੂੰ ਮੁਬਾਰਕਬਾਦ ਹੈ ਤੇ ਆਉਣ ਵਾਲੇ ਸਮਿਆਂ ਦੇ ਵਿੱਚ ਵੀ ਜਿਵੇਂ ਜਿਵੇਂ ਬੱਚਿਆਂ ਨੂੰ ਕੋਈ ਲੋੜ ਹੋਵੇਗੀ, ਉਹਦਾ ਵੀ ਸਹਿਯੋਗ ਕੀਤਾ ਜਾਵੇਗਾ।
ਅਤੇ ਵਿਸ਼ੇਸ਼ ਤੌਰ ਤੇ ਜਿਵੇਂ ਸਾਰੇ ਵੀਰਾਂ ਨੇ ਦੱਸਿਆ, ਸਾਡੇ ਬਹੁਤ ਹੀ ਸਤਿਕਾਰਯੋਗ ਸਵਰਗਵਾਸੀ ਸ਼ਮਸ਼ੇਰ ਸਿੰਘ ਜੀ USA, Lakhvir Singh ji USA, Jasvir Singh ji USA, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਜਿੱਥੇ ਉਹ ਗੱਤਕੇ ਦੀਆਂ ਕਲਾਸਾਂ ਲਵਾਉਂਦੇ ਨੇ, ਨਾਲ ਹੀ ਕੀਰਤਨ, ਗੁਰਬਾਣੀ ਸੰਥਿਆ, ਉਹਨਾਂ ਵੱਲੋਂ ਕਿਹਾ ਗਿਆ ਕਿ ਬੱਚਿਆਂ ਨੂੰ ਇਹਨਾਂ ਦੇ ਨਾਲ ਵੀ ਜੋੜਿਆ ਜਾਵੇ। ਉਸ ਪਰਿਵਾਰ ਦਾ ਵੀ ਧੰਨਵਾਦ ਹੈ ਤੇ ਉਹਨਾਂ ਨੂੰ ਵੀ ਬਹੁਤ-ਬਹੁਤ ਮੁਬਾਰਕਾਂ, ਜਿਨ੍ਹਾਂ ਨੇ ਇੰਨਾ ਸਹਿਯੋਗ ਕਰਕੇ ਆਪਣੇ ਪਿੰਡ ਦੇ ਬੱਚਿਆਂ ਦਾ ਮਾਣ ਵਧਾਇਆ ਹੈ। ਸੋ ਸਾਰੀਆਂ ਸੰਗਤਾਂ ਦਾ, ਜਿੰਨੀਆਂ ਵੀ ਪਹੁੰਚੀਆਂ ਨੇ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਭਨਾਂ ਨੂੰ ਜੀਓ ਆਇਆਂ ਤੇ ਸਾਰਿਆਂ ਦਾ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਬੱਚੇ ਜਿਹੜੇ ਹੇਰਾਂ ਦੇ ਆ, ਮੈਨੂੰ ਲੱਗਦਾ ਵੀ ਜਿੱਥੇ ਤੱਕ ਜਿਹੜੇ ਦੂਜੀ ਵਾਰੀ ਗੋਲਡ ਮੈਡਲ ਜਿੱਤ ਕੇ ਆਇਆ, ਕੀ ਕਹਿਣਾ ਚਾਹੁੰਦੇ?
ਹਾਂਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਸਵੀਰ ਸਿੰਘ ਜੀ, ਜਿਹੜਾ ਹੇਰਾਂ ਦੇ ਵਿੱਚ ਬੜਾ ਖੁਸ਼ੀ ਦਾ ਮਾਹੌਲ ਆ। ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਬੱਚੇ ਗੋਲਡ ਮੈਡਲ ਜਿੱਤ ਕੇ ਆਏ ਆ, ਸੋ ਇਹਨਾਂ ਨੂੰ, ਇਹਨਾਂ ਦੇ ਉਸਤਾਦ ਸਾਹਿਬ ਭਾਈ ਸਾਹਿਬ ਹਰਪ੍ਰੀਤ ਸਿੰਘ ਜੀ ਠੂਰ ਤੇ ਇਹਨਾਂ ਦੇ ਪਰਿਵਾਰਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦੇ ਆ। ਸੋ ਜਿਹੜੇ ਆਪਣੇ ਬੱਚਿਆਂ ਦੇ ਨਾਲ ਪ੍ਰੋਪਰ ਸਹਿਯੋਗ ਦਿੰਦੇ ਆ ਔਰ ਬਹੁਤ ਮਿਹਨਤ ਕਰਾਉਂਦੇ ਆ। ਸੋ ਇਹ ਜਿਹੜਾ ਮਸਤੂਆਣਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ 8ਵਾਂ ਜਿਹੜਾ ਨੈਸ਼ਨਲ ਮਤਲਬ ਪੱਧਰ ਦੀਆਂ ਖੇਡਾਂ ਹੋਈਆਂ, ਜਿਹਦੇ ਵਿੱਚ 26 ਰਾਜਾਂ ਦੇ ਮਤਲਬ ਬੱਚਿਆਂ ਨੇ ਭਾਗ ਲਿਆ, ਜਿਹਦੇ ਵਿੱਚ ਤਕਰੀਬਨ 1600 ਬੱਚਾ ਪਾਰਟਿਸਿਪੇਟ ਕੀਤਾ। ਔਰ ਉਹਨਾਂ ਮੁਕਾਬਲਿਆਂ ਦੇ ਵਿੱਚੋਂ ਸਾਡੇ ਹੇਰਾਂ ਨਗਰ ਦੇ ਬੱਚੇ, ਚਾਰ ਬੱਚੇ ਜਿਹੜੇ ਗੋਲਡ ਮੈਡਲ ਲੈ ਕੇ ਅੱਜ ਹੇਰਾਂ ਦੀ ਧਰਤੀ ਤੇ ਵਾਪਸ ਪਹੁੰਚੇ ਆ। ਸੋ ਉਹਨਾਂ ਦੇ ਆਉਣ ਤੇ ਜਿੱਥੇ ਸਮੁੱਚੀ ਸਾਡੀ ਨਗਰ ਪੰਚਾਇਤ ਹੇਰਾਂ, ਸੋ ਸਾਡੇ ਗੁਰਦੁਆਰਾ ਪ੍ਰਬੰਧਕ ਸ਼੍ਰੋਮਣੀ ਕਮੇਟੀ ਦੇ ਚੇਅਰਮੈਨ, ਸਾਡੇ ਮੈਨੇਜਰ ਸਾਹਿਬਾਨ ਭਾਈ ਨਿਰਭੈ ਸਿੰਘ ਚੀਮਨਾ, ਬਾਬਾ ਜੀਤਪਾਲ ਜੀ, ਸਾਡੇ ਮੌਜੂਦਾ ਸਰਪੰਚ ਬਾਬਾ ਕੁਲਵੀਰ ਸਿੰਘ ਜੀ, ਸੋ ਹੋਰ ਬਹੁਤ ਸਾਰੇ ਪਤਵੰਤੇ ਸੱਜਣਾ ਵੱਲੋਂ ਉਹਨਾਂ ਦਾ ਜਿਹੜਾ ਭਰਵਾਂ ਸਵਾਗਤ ਕੀਤਾ ਗਿਆ। ਔਰ ਦੁਆ ਕਰਦੇ ਹਾਂ ਵਾਹਿਗੁਰੂ ਅੱਗੇ, ਇਹਨਾਂ ਬੱਚਿਆਂ ਨੂੰ ਮਹਾਰਾਜ ਚੜ੍ਹਦੀ ਕਲਾ ਰੱਖੇ, ਇਸੇ ਤਰ੍ਹਾਂ ਹੀ ਤੰਦਰੁਸਤੀ ਵਾਸਤੇ ਅੱਗੇ ਵਾਸਤੇ ਹੋਰ ਵੀ ਜਿਹੜੀਆਂ ਖੇਡਾਂ ਦੇ ਵਿੱਚ ਵੱਧ ਚੜ੍ਹ ਕੇ ਬੱਚੇ ਹਿੱਸਾ ਲੈਣ ਤੇ ਪਤਿਤ ਪੁਣੇ ਤੋਂ ਬਚੇ ਰਹਿੰਦੇ। ਅੱਜ ਅਜੋਕੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਆ ਬੱਚਿਆਂ ਨੂੰ ਇਸ ਪਾਸੇ ਗੁਰਸਿੱਖੀ ਦੇ ਨਾਲ ਜੋੜਨ ਦੀ। ਸੋ ਹੇਰਾ ਨਗਰ ਦੇ ਵਿੱਚ ਇਹ ਇੱਕ ਜਿਹੜਾ ਬਹੁਤ ਵੱਡਾ ਸਾਡੇ ਭਾਈ ਜਸਵੀਰ ਸਿੰਘ ਜੀ ਅਮਰੀਕਾ, ਭਾਈ ਲਖਵੀਰ ਸਿੰਘ ਜੀ ਅਮਰੀਕਾ, ਸਵਰਗਵਾਸੀ ਸ਼ਮਸ਼ੇਰ ਸਿੰਘ ਜੀ USA, ਉਹਨਾਂ ਦੇ ਪਰਿਵਾਰ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਆ, ਕਿਉਂਕਿ ਜਿਹੜਾ ਨੇਕ ਉਪਰਾਲਾ ਵਾ, ਉਹਨਾਂ ਦਾ ਇਹਦੇ ਵਿੱਚ ਬਹੁਤ ਵੱਡਾ ਸਹਿਯੋਗ ਆ। ਸੋ ਮੈਂ ਸਾਰੇ ਬੱਚਿਆਂ ਨੂੰ ਮੈਂ ਵਾਪਸ ਲੱਖ ਵਾ ਲੱਖ ਵਧਾਈ ਦਿੰਦਾ ਵਾਂ ਲਾਸਟ ਤੇ।
ਇਸ ਤੋਂ ਪਹਿਲਾਂ ਵੀ ਗੋਲਡ ਮੈਡਲ ਗੱਤਕੇ ਦੇ ਵਿੱਚ?
ਹਾਂਜੀ, ਇਸ ਤੋਂ ਪਹਿਲਾਂ ਖੇਲੋ ਇੰਡੀਆ ਸਾਡੇ ਨੈਸ਼ਨਲ ਪੱਧਰ ਦੀਆਂ ਖੇਡਾਂ ਹੋਈਆਂ, ਉਹਦੇ ਵਿੱਚ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਬੱਚੇ ਆ ਗੋਲਡ ਮੈਡਲ ਲੈ ਕੇ ਆਏ ਆ। ਸੋ ਕੁਝ ਦਿਨ ਪਹਿਲਾਂ ਸਾਡੇ, ਇਹ ਵੀ ਮੈਂ ਨਾਲ ਜ਼ਿਕਰ ਕਰ ਦਵਾਂ ਕਿ ਸਾਡੇ ਜ਼ਿਲ੍ਹਾ ਪੱਧਰ ਦੀਆਂ ਖੇਡਾਂ ਹੋਈਆਂ, ਸੋ ਉਹਦੇ ਵਿੱਚ ਜਿਹੜੀ ਸਾਡੀ ਹਾਕੀ ਦੀ ਟੀਮ ਵੀ ਜਿਹੜੀ ਗੋਲਡ ਮੈਡਲ ਲੈ ਕੇ ਆਈ ਆ। ਸੋ ਜਿੱਥੇ ਗੱਤਕੇ ਦੇ ਬੱਚੇ ਬਹੁਤ ਵਧੀਆ ਪ੍ਰਦਰਸ਼ਨ ਕਰ ਰਹੇ ਆ, ਉੱਥੇ ਸਾਡੀ ਹਾਕੀ ਦੀ ਟੀਮ ਵੀ ਇੱਕ ਨੰਬਰ ਤੇ ਜਾ ਰਹੀ ਆ। ਸੋ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਹੈ ਸਾਡੇ ਵੱਲੋਂ।
ਬੱਚਿਆਂ ਨੂੰ ਜਿਹੜੇ ਗੱਤਕਾ ਸਿਖਾਉਣ ਦੇ ਵਿੱਚ ਤੁਹਾਡਾ ਬਹੁਤ ਵੱਡਾ ਯੋਗਦਾਨ ਆ। ਅੱਜ ਬੱਚੇ ਗੋਲਡ ਮੈਡਲ ਲੈ ਕੇ ਆਏ ਨੇ ਚਾਰ ਬੱਚੇ, ਕੀ ਕਹਿਣਾ ਚਾਹੋ, ਕੀ ਮਹਿਸੂਸ ਕਰਦੇ?
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ 8ਵੀਂ ਨੈਸ਼ਨਲ ਚੈਂਪੀਅਨਸ਼ਿਪ ਜੋ ਮਸਤੂਆਣਾ ਸਾਹਿਬ ਵਿਖੇ, ਉਹਦੇ ਵਿੱਚ ਜੋ ਇੱਕ ਪਿੰਡਾਂ ਦੇ ਵਿੱਚੋਂ ਬੱਚੇ ਆਪਣੇ ਗੱਤਕਾ ਜੋ ਆਪਣੀ ਵਿਰਾਸਤ ਖੇਡ ਨੂੰ ਸਾਂਭ ਕੇ ਰੱਖਿਆ ਤੇ ਉਹਦੇ ਵਿੱਚ ਜੋ ਅੱਜ ਇੱਕ ਹੇਰਾਂ ਪਿੰਡ ਦੇ ਬੱਚਿਆਂ ਨੇ ਚਾਰ ਗੋਲਡ ਮੈਡਲ ਪ੍ਰਾਪਤ ਕੀਤੇ, ਉਹਦੇ ਵਿੱਚ ਬੜੀ ਖੁਸ਼ੀ ਦੀ ਗੱਲ ਆ, ਕਿਉਂਕਿ ਪਿੰਡਾਂ ਦੇ ਵਿੱਚ ਇਹ ਉਪਰਾਲੇ ਬਹੁਤ ਘੱਟ ਦੇਖਣ ਨੂੰ ਮਿਲਦੇ ਆ, ਕਿਉਂਕਿ ਆਪਾਂ ਪਿੰਡਾਂ ਦੇ ਵਿੱਚ ਹੋਰ ਖੇਡਾਂ ਨੂੰ ਪ੍ਰਫੁੱਲਤ ਕਰ ਰਹੇ ਆ ਤੇ ਗੱਤਕੇ ਨੂੰ ਸਹਿਯੋਗ ਵੀ ਬਹੁਤ ਘੱਟ ਮਿਲ ਰਿਹਾ, ਕਿਉਂਕਿ ਜੇ ਆਪਾਂ ਕਬੱਡੀ ਜਾਂ ਹੋਰ ਖੇਡਾਂ ਦੀ ਗੱਲ ਕਰੀਏ, ਉੱਥੇ ਬੜਾ ਹੀ ਪੈਸਾ ਜਾਂ ਆਪਾਂ ਹੋਰ ਖੇਡਾਂ ਤੇ ਲਾ ਰਹੇ ਆ, ਪਰ ਗੱਤਕੇ ਦੇ ਵਿੱਚ ਸਹਿਯੋਗ ਬਹੁਤ ਘੱਟ ਮਿਲਦਾ। ਤੇ ਉਹਦੇ ਵਿੱਚੋਂ ਇਹ ਬੱਚਿਆਂ ਨੂੰ ਦੇਖ ਕੇ ਖੁਸ਼ੀ ਮਿਲਦੀ ਹੈ ਵੀ ਅੱਜ ਇਹ ਚਾਰ ਬੱਚੇ ਗੋਲਡ ਮੈਡਲ ਆਏ ਆ। ਕੱਲ੍ਹ ਨੂੰ ਆਸ ਕਰਦੇ ਆ ਵੀ ਹੇਰਾਂ ਨਗਰ ਦੇ ਵਿੱਚੋਂ 10-12 ਬੱਚੇ ਇਸ ਖੇਡ ਦੇ ਵਿੱਚ ਪਾਰਟਿਸਿਪੇਟ ਕਰਨ ਤੇ 10-12 ਬੱਚੇ ਹੀ ਗੋਲਡ ਮੈਡਲ ਪ੍ਰਾਪਤ ਕਰਨ। ਤੇ ਅਸੀਂ ਨਗਰ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਆਪਣੇ ਪਿੰਡ ਦੇ ਵਿੱਚ ਇਹਨਾਂ ਬੱਚਿਆਂ ਦੇ ਲਈ ਜਿੱਥੇ ਸਹਿਯੋਗ ਮਿਲ ਰਿਹਾ, ਕਿਉਂਕਿ ਇਹ ਇੱਕ ਪਰਿਵਾਰ ਦੇ ਜਾਂ ਕਿਸੇ ਇੱਕ ਦੋ ਬੰਦਿਆਂ ਦਾ ਕੰਮ ਨਹੀਂ, ਇਹ ਸਾਰੇ ਨਗਰ ਨੂੰ, ਨਗਰ ਪੰਚਾਇਤ ਨੂੰ, ਗੁਰਦੁਆਰਾ ਕਮੇਟੀਆਂ ਦੇ ਸਹਿਯੋਗ ਦੇ ਨਾਲ ਹੀ ਇਹ ਕੰਮ ਹੁੰਦੇ ਆ। ਵੀ ਆਪਾਂ ਹੋਰ ਇਹਨਾਂ ਦਾ ਸਹਿਯੋਗ ਦਈਏ, ਕਿਉਂਕਿ ਇਹਨਾਂ ਨੂੰ ਹਜੇ ਹੋਰ ਬਹੁਤ ਮਿਹਨਤ ਕਰਾਉਣ ਦੀ ਵੀ ਲੋੜ ਆ ਤੇ ਸਹਿਯੋਗ ਦੀ ਵੀ ਲੋੜ ਆ, ਕਿਉਂਕਿ ਇਹ ਬੱਚੇ ਖੇਲੋ ਇੰਡੀਆ ਤੱਕ ਅੱਗੇ ਯੂਥ ਗੇਮਾਂ ਦੇ ਵਿੱਚ ਪਹੁੰਚਣਾ ਬੱਚਿਆਂ ਨੇ, ਉਹਦੇ ਲਈ ਇਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਕਿ ਸਹਿਯੋਗ ਦੇਣ ਦੀ, ਤਾਂ ਕਿ ਬੱਚਿਆਂ ਦਾ ਹੌਸਲਾ ਵਧੇ। ਸੋ ਆਸ ਕਰਦੇ ਆ ਵੀ ਪਿੰਡ ਦੀ ਪੰਚਾਇਤ ਜਾਂ ਗੁਰਦੁਆਰਾ ਕਮੇਟੀਆਂ ਹੋਰ ਵੀ ਵੱਧ ਚੜ੍ਹ ਕੇ ਇਹਨਾਂ ਦਾ ਸਹਿਯੋਗ ਦੇਣਗੀਆਂ ਤੇ ਵੱਧ ਚੜ੍ਹ ਕੇ ਬੱਚੇ ਪਿੰਡ ਦੇ ਲਈ ਤੇ ਆਪਣੇ ਪੰਜਾਬ ਦੇ ਲਈ ਵੱਧ ਤੋਂ ਵੱਧ ਮੈਡਲ ਲੈ ਕੇ ਆਉਣਗੇ ਜੀ।
ਤੁਸੀਂ ਸਹਿਯੋਗ ਦੀ ਗੱਲ ਕੀਤੀ ਹੈ, NRI ਦਾ ਕਿੰਨਾ ਕੁ ਸਹਿਯੋਗ?
NRI ਦੀ ਗੱਲ ਕਰੀਏ ਤਾਂ ਤੁਹਾਡੇ ਪਿੰਡ ਦੇ ਵਿੱਚੋਂ ਇੱਕ ਪਰਿਵਾਰ ਜੋ ਸਵਰਗਵਾਸੀ ਸ਼ਮਸ਼ੇਰ ਸਿੰਘ ਜੀ ਹੇਹਰ, ਉਹਨਾਂ ਦਾ ਯਾਨੀ ਕਿ ਦੇਣ ਨਹੀਂ ਦੇ ਸਕਦੇ ਬੰਦਿਆਂ ਨੇ ਜਿੰਨਾ ਕਿ ਯਾਨੀ ਕਿ ਸਹਿਯੋਗ ਦਿੱਤਾ। ਸਾਰੀ ਚਲੋ 5-6 ਸਾਲ ਤੋਂ ਯਾਨੀ ਕਿ ਅਖਾੜਾ ਚੱਲ ਰਿਹਾ ਤੇ ਉਹਨਾਂ ਨੇ ਪੈਰ ਪੈਰ ਤੇ ਜਦੋਂ ਵੀ ਕਿਤੇ ਲੋੜ ਪੈਂਦੀ ਹੈ ਬੱਚਿਆਂ ਨੂੰ ਕਿਤੇ ਲਿਜਾਣ ਦੀ ਜਾਂ ਵਰਦੀਆਂ ਦੀ ਜਾਂ ਸ਼ਸਤਰਾਂ ਦੀ, ਕਿਸੇ ਵੀ ਤਰ੍ਹਾਂ ਦੀ ਲੋੜ ਪੈਂਦੀ ਹੈ, ਤਾਂ ਉਹ ਪਰਿਵਾਰ ਹਿੱਕ ਠੋਕ ਕੇ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦੇ ਨਾਲ ਖੜਦਾ। ਤੇ ਨਾਲ ਹੀ ਜੋ ਪਿੰਡ ਦੇ ਅਜੀਤਪਾਲ ਸਿੰਘ ਜੀ ਹੇਰਾਂ, ਸੋ ਉਹਨਾਂ ਦਾ ਮੈਂ ਬਹੁਤ ਵੱਡਾ ਯਾਨੀ ਕਿ ਰੋਲ ਅਦਾ ਦੇਖਿਆ ਇਸ ਚੀਜ਼ ਦੇ ਵਿੱਚ, ਜੋ ਕਿ ਬਹੁਤ ਵੱਡਾ ਇੱਕ ਆਪਦਾ ਰੋਲ ਅਦਾ ਕਰ, ਜਿੱਥੇ ਬੱਚਿਆਂ ਨੂੰ ਲੈ ਕੇ ਜਾਣਾ ਜਾਂ ਬੱਚਿਆਂ ਨਾਲ ਗੱਲਬਾਤ ਕਰਨੀ ਜਾਂ ਕਿਤੇ ਖਿਡਾਉਣੇ ਜਾਣਾ, ਉਹਨਾਂ ਦਾ ਯੋਗਦਾਨ ਆ। ਸੋ ਇਸੇ ਕਰਕੇ ਹੀ ਕਹਿੰਦੇ ਆ ਵੀ ਪਿੰਡ ਦੇ ਵਿੱਚੋਂ ਹੋਰ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨ, ਨਾ ਕਿ ਉਹਨਾਂ ਨਾਲ ਕਿਤੇ ਕਿੰਤੂ ਪਰੰਤੂ ਕੋਈ ਗੱਲਾਂ ਬਾਤਾਂ ਨੈਗੇਟਿਵ ਲੈ ਕੇ ਜਾਣ। ਇਸ ਲਈ ਆਸ ਕਰਦੇ ਹਾਂ ਪਿੰਡ ਇਹਨਾਂ ਨਾਲ ਹੋਰ ਮੋਢੇ ਨਾਲ ਮੋਢਾ ਜੋੜ ਕੇ ਖੜੇਗਾ।
ਗੋਲਡ ਮੈਡਲ ਜਿੱਤ ਕੇ ਆਏ ਹੋ, ਕੀ ਮਹਿਸੂਸ ਕਰਦੇ ਹੋ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਅੱਜ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਜਾ ਕੇ ਅਸੀਂ ਪਿੰਡ ਹੇਰਾਂ ਨਗਰ ਦੇ ਲਈ ਗੋਲਡ ਮੈਡਲ ਜਿੱਤ ਕੇ ਲੈ ਕੇ ਆਏ ਹਾਂ ਅਸੀਂ ਚਾਰ ਜਣੇ। ਤੇ ਇਸ ਲਈ ਸਾਡੇ ਉਸਤਾਦ ਭਾਈ ਹਰਪ੍ਰੀਤ ਸਿੰਘ ਜੀ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ। ਤੇ ਸਾਡੇ ਪਿੰਡ ਦੇ NRI ਵੀਰ ਭਾਈ ਲਖਵੀਰ ਸਿੰਘ ਜੀ, ਜਸਵੀਰ ਸਿੰਘ ਜੀ, ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਜਿੱਥੋਂ ਕਿੱਥੋਂ ਵੀ ਸਾਨੂੰ ਲੋੜ ਪੈਂਦੀ ਆ, ਉਹ ਸਾਡੇ ਨਾਲ ਮੋਢਾ ਜੋੜ ਕੇ ਨਾਲ ਖੜਦੇ ਨੇ। ਤੇ ਹੋਰ ਪਿੰਡ ਦੇ ਜਿੰਨੇ ਵੀ ਪ੍ਰਬੰਧਕ ਨੇ, ਸਾਰੇ ਸਾਡਾ ਬਹੁਤ ਸਹਿਯੋਗ ਦੇ ਰਹੇ ਨੇ। ਅਸੀਂ ਆਸ ਕਰਦੇ ਹਾਂ ਵੀ ਸਾਡੇ ਹੋਰ ਸਹਿਯੋਗ ਦੇਣ, ਤਾਂ ਜੋ ਅਸੀਂ ਵੱਡੀਆਂ ਸਟੇਜਾਂ ਤੇ ਜਾ ਕੇ ਹੋਰ ਗੋਲਡ ਮੈਡਲ ਪ੍ਰਾਪਤ ਕਰ ਸਕੀਏ ਤੇ ਪਿੰਡ ਦਾ ਨਾਮ ਰੋਸ਼ਨ ਕਰੀਏ।